ਸਤਨਾਮ ਸਿੰਘ ਗਿੱਲ ਵੱਲੋਂ 25% ਕੋਟੇ ਦਾ ਮਾਮਲਾ ਚੱਕਿਆ ਗਿਆ ਆ ਤੇ ਜਿਹਦੇ 'ਚ ਉੱਚ ਅਧਿਕਾਰੀਆਂ ਨੂੰ ਵੀ ਮਿਲਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਦੇ ਸਮੂਹ ਪ੍ਰੇਮਿਕਾਂ ਨੂੰ ਔਰ ਜਿੰਨੇ ਵੀ ਵੀਰ ਸੁਣ ਰਹੇ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਮੇਰੀ ਬੇਨਤੀ ਆ ਕਿ ਜਿਹੜਾ 25% ਕੋਟਾ ਸਤਨਾਮ ਸਿੰਘ ਗਿੱਲ ਨੇ ਚੁੱਕਿਆ, ਉਹ ਤੇ ਬੜੇ ਚਿਰ ਦਾ ਇਹ ਸਾਰੀਆਂ ਸਟੇਟਾਂ ਵਿੱਚ ਚੱਲਦਾ, ਪਰ ਪੰਜਾਬ ਜਿਹੜਾ ਸੀ ਇਹ ਤੋਂ ਅਣਗੌਲਿਆ ਹੋਇਆ ਸੀ। ਪੰਜਾਬ ਦੇ ਜਿੰਨੇ ਵੀ ਪ੍ਰਾਈਵੇਟ ਸਕੂਲ ਆ, ਇਹ ਸਾਰੇ ਸੈਲਫ ਫਾਈਨਾਂਸ ਆ। ਇੱਥੇ ਜ਼ਮੀਨ ਸਰਕਾਰ ਨੇ ਨਹੀਂ ਦਿੱਤੀ ਤੇ ਇਹ ਪ੍ਰਾਈਵੇਟ ਸਕੂਲ ਬੱਚੇ ਜਿਹੜੇ ਆ, ਉਹ ਸਰਕਾਰ ਜਦੋਂ ਪੈਸੇ ਦਿੰਦੀ 25% ਕੋਟੇ ਦੇ, ਫਿਰ ਹੀ ਪੜ੍ਹਾਉਂਦੇ ਆ। ਪਰ ਪੰਜਾਬ ਦੇ ਵਿੱਚ 7(4 ਰੂਲ ਨੂੰ ਲਾਗੂ ਕਰਕੇ ਇਹਨਾਂ ਨੇ ਪ੍ਰਾਈਵੇਟ ਸਕੂਲਾਂ ਨੂੰ ਬੱਚੇ ਨਹੀਂ ਦਿੰਦੇ ਸੀ ਤੇ ਸਿੱਧੇ ਬੱਚੇ ਸਰਕਾਰ ਦੇ ਆਪਣੇ ਸਕੂਲਾਂ 'ਚ ਜਾਂਦੇ ਸੀ। ਹੁਣ ਵੀ ਜਿਹੜਾ ਲਾਅ ਮਾਨਯੋਗ ਹਾਈ ਕੋਰਟ ਨੇ ਪਾਸ ਕੀਤਾ, ਉਹ 7(4 ਨੂੰ ਉਹਨਾਂ ਨੇ ਰਿਮੂਵ ਕਰਤਾ ਤੇ 12C remove ਨਹੀਂ ਕੀਤੀ। 12C remove ਦਾ ਮਤਲਬ ਵੀ ਉਹਦੇ ਵਿੱਚ ਉਹਨਾਂ ਨੇ ਸਾਨੂੰ ਡਿਸਬਰਸਮੈਂਟ ਕਰਨੀ ਪੈਸਿਆਂ ਦੀ, ਫੀਸਾਂ ਦੀ। ਹੁਣ ਜਿੱਦਾਂ ਦਿੱਲੀ, ਚੰਡੀਗੜ੍ਹ, ਰਾਜਸਥਾਨ, MP state ਵਾ, ਉਹ ਸਾਰੇ ਪੈਸੇ ਮਿਲਦੇ ਆ, ਇਹ 'ਚ ਕੋਈ ਸ਼ੱਕ ਨਹੀਂ, ਬਿਲਕੁਲ ਸਹੀ, ਮਿਲਣੇ ਵੀ ਚਾਹੀਦੇ ਆ। ਪਰ ਪੰਜਾਬ ਦੇ ਵਿੱਚ ਇਹ ਕੋਈ ਪ੍ਰੋਵੀਜ਼ਨ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ 19,000 ਸਕੂਲ ਸਰਕਾਰ ਦੇ, ਗੌਰਮੈਂਟ ਦੇ, ਤੇ ਉਹਨਾਂ ਕੋਲ ਆਪਣੇ ਬੱਚੇ ਪੂਰੇ ਨਹੀਂ ਹੁੰਦੇ। ਉਹ ਸਤਨਾਮ ਸਿੰਘ ਉਸ ਚੀਜ਼ ਨੂੰ ਗਲਤ ਇੰਟਰਪ੍ਰੀਟ ਕਰਦਾ। ਜਿਹੜੀ ਲੈਟਰ ਆ, ਉਹ 'ਚ ਲਿਖਿਆ ਵੀ ਹਦਾਇਤਾਂ ਜਾਰੀ ਕੀਤੀਆਂ ਜਾਣਗੀਆਂ। ਉਹ ਹਦਾਇਤਾਂ ਤੇ ਸਰਕਾਰ ਨੇ ਤੱਕ ਜਾਰੀ ਨਹੀਂ ਕੀਤੀਆਂ। ਸਰਕਾਰ ਇੱਕੋ ਗੱਲ ਕਹਿੰਦੀ ਵੀ ਮਾਨਯੋਗ ਹਾਈ ਕੋਰਟ ਹੁਕਮ ਹੈ ਵੀ ਪ੍ਰਾਈਵੇਟ ਸਕੂਲ ਬੱਚੇ ਦਾਖਲ ਕਰ ਸਕਦਾ। ਉਹ ਹਦਾਇਤਾਂ ਜਾਰੀ ਕਰਨਗੇ ਤੇ ਅਸੀਂ ਕਰਾਂਗੇ। ਅਜੇ ਤੱਕ SOP ਜਿਹੜੀ ਆ, ਉਹ ਜਾਰੀ ਨਹੀਂ ਹੋਈ। ਅਸੀਂ ਪਿੱਛੇ ਚੰਡੀਗੜ੍ਹ ਵੀ ਗਏ ਸੀ। ਅਸੀਂ ਡਿਪਟੀ ਡਾਇਰੈਕਟਰ ਮੈਡਮ ਜਿਹੜੇ ਸਾਡੇ ਐਲੀਮੈਂਟਰੀ ਆ, ਉਹਨਾਂ ਨੂੰ ਬੇਨਤੀ ਕਰਕੇ ਆਏ ਵੀ ਸਾਨੂੰ ਹਦਾਇਤਾਂ ਜਾਰੀ ਕਰੋ। ਬੋਰਡ ਨੂੰ ਵੀ ਕਹਿ ਕੇ ਆਏ ਅਸੀਂ, ਸਾਰਿਆਂ ਨੂੰ ਕਹਿ ਕੇ ਆਏ। ਉਹ ਕਹਿੰਦੇ ਹਦਾਇਤਾਂ ਜਾਰੀ ਕਿਸ ਤਰ੍ਹਾਂ ਕਰੀਏ, ਸਾਡੇ ਕੋਲ ਫੰਡ ਆਉਣਗੇ, ਸਾਰਾ ਸਿਸਟਮ ਬਣੇਗਾ, ਫੇਰ ਹੀ ਜਾਰੀ ਕਰਾਂਗੇ ਨਾ ਅਸੀਂ। ਹੁਣ ਮੈਂ ਕਿਹਾ 30 ਮਈ ਤੱਕ ਤੇ ਸਕੂਲ ਖਾਲੀ ਹੋ ਜਾਣੇ ਆ, ਦਾਖਲੇ ਖਤਮ ਹੋ ਜਾਣੇ, ਤੇ ਅਸੀਂ ਦਾਖਲ ਕਿੱਦਾਂ ਕਰਾਂਗੇ ਬੱਚੇ? ਤੁਸੀਂ ਸਾਨੂੰ ਕਹਿੰਦੇ ਕੰਟੈਂਪਟਾਂ, ਉਹ ਸਾਨੂੰ ਦਬਕੇ ਮਾਰਦਾ, ਕੰਟੈਂਪਟਾਂ ਪਾਵਾਂਗੇ, ਉਹ ਕਰਾਂਗੇ, ਉਹ ਕਰਾਂਗੇ। ਜਿੰਨਾ ਚਿਰ ਸਰਕਾਰ ਦੀਆਂ ਹਦਾਇਤਾਂ ਜਾਰੀ ਨਹੀਂ ਹੋਣਗੀਆਂ, ਓਨਾ ਚਿਰ ਬੱਚੇ ਦਾਖਲ ਨਹੀਂ ਹੋ ਸਕਦੇ। ਦੂਸਰੀ ਗੱਲ, ਜਿੰਨਾ ਚਿਰ ਸਕੂਲਾਂ ਨੂੰ ਇਹ ਵਿਸ਼ਵਾਸ ਨਹੀਂ ਦਵਾਇਆ ਜਾਂਦਾ ਕਿ ਤੁਹਾਨੂੰ ਸਰਕਾਰ ਪੈਸੇ ਦੇਵੇਗੀ, ਇੰਨੇ ਪੈਸੇ ਦੇਵੇਗੀ, ਓਨਾ ਚਿਰ ਬੱਚੇ ਦਾਖਲ ਨਹੀਂ ਹੋ ਸਕਦੇ। ਨਾਲ ਦੀਆਂ ਫੀਸਾਂ ਨਹੀਂ, ਕਿਤਾਬਾਂ, ਯੂਨੀਫਾਰਮ, ਉਹਨਾਂ ਦਾ ਖਾਣਾ ਵੀ ਸਕੂਲਾਂ ਨੂੰ ਪ੍ਰੋਵਾਈਡ ਹੋਣਾ, ਤਾਂ ਹੀ ਦਾਖਲ ਕਰਾਂਗੇ ਅਸੀਂ। ਇਸ ਕਰਕੇ ਸਤਨਾਮ ਸਿੰਘ ਨੇ ਡਰਾਮੇਬਾਜ਼ੀ ਕਰਦਾ, ਇਹ ਆਪਣੀ TRP ਵਧਾਉਣ ਦੀ ਗੱਲ ਕਰਦਾ। ਕੱਲ੍ਹ ਉਹ ਅਖਬਾਰਾਂ 'ਚ ਲੱਗੀ ਫੋਟੋ ਵੀ ਵਿੱਤ ਮੰਤਰੀ ਚੀਮਾ ਸਾਹਿਬ ਨੂੰ ਮਿਲਿਆ।
ਕਦੀ ਉਹ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਚਾਹੁੰਦਾ, ਕਦੀ ਕਿਸੇ ਨੂੰ ਮਿਲਣਾ ਚਾਹੁੰਦਾ, ਕਦੀ ਡੀਸੀ ਨੂੰ ਮਿਲਣਾ ਚਾਹੁੰਦਾ। ਉਹ ਪੁਲਿਸ ਪ੍ਰੋਟੈਕਸ਼ਨ ਲੈ ਕੇ ਸਕੂਲਾਂ ਨੂੰ ਹਊਆ ਬਣਾ ਕੇ ਮੈਨੂੰ ਸਕੂਲਾਂ ਵਾਲੇ ਪੈਸੇ ਦੇਣ, ਕਿ ਉਹਦਾ ਕਾਰੋਬਾਰ ਕੋਈ ਹੈ ਨਹੀਂ, ਉਹਦਾ ਕੋਈ ਕਾਰੋਬਾਰ ਹੋਰ ਨਹੀਂ। ਉਹਨੇ ਸਿਰਫ ਇੱਕੋ ਇੱਕ ਟਾਰਗੇਟ ਰੱਖਿਆ ਵੀ ਸਕੂਲਾਂ ਨੂੰ ਜਾ ਕੇ ਬਲੈਕਮੇਲ ਕਰਨਾ, ਬੱਚੇ ਦਾਖਲ ਕਰਾਉਣੇ, ਜਿਹੜੇ ਬੱਚੇ ਦਾਖਲ ਕਰਾਉਣ ਉਹਨਾਂ ਦੀ ਫੀਸ ਆਪਣੀ ਜੇਬ 'ਚ ਪਾ ਲੈਂਦਾ। ਜਿੰਨੇ ਵੀ ਪੰਜਾਬ ਦੇ ਸਕੂਲ, ਪ੍ਰਾਈਵੇਟ ਸਕੂਲ ਆ, 9000 ਸਕੂਲ ਆ, ਉਹਨਾਂ ਸਾਰਿਆਂ ਨੇ ਆਪਣੇ ਸੈਲਫ ਫਾਈਨਾਂਸ ਲੋਨ ਲੈ ਕੇ, ਬੈਂਕ ਪ੍ਰਾਈਵੇਟ ਲੋਨ ਲੈ ਕੇ ਪ੍ਰਾਈਵੇਟ ਸਕੂਲ ਬਣਾਏ ਆ। ਉਹ ਫ੍ਰੀ ਕਿਉਂ ਪੜ੍ਹਾਉਣਗੇ? ਕਿਵੇਂ ਪੜ੍ਹਾਉਣਗੇ ਫ੍ਰੀ? ਆਰਟੀਈ ਐਕਟ ਦਾ ਮਤਲਬ ਕੀ ਆ ਤੇ ਉਹਨੂੰ ਸਮਝਣਾ ਹੀ ਔਖਾ। ਆਰਟੀਈ ਐਕਟ ਇਹ ਕਹਿੰਦਾ ਗਰੀਬ ਬੱਚਿਆਂ ਨੂੰ 8ਵੀਂ ਤੱਕ ਫ੍ਰੀ ਐਜੂਕੇਸ਼ਨ, ਕੰਪਲਸਰੀ ਐਜੂਕੇਸ਼ਨ। ਸਰਕਾਰ ਨੇ ਇਹਦਾ, ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਇਹ ਬੱਚੇ ਅਸੀਂ ਆਪਣੇ ਸਕੂਲਾਂ 'ਚ ਪੜ੍ਹਾਵਾਂਗੇ ਤੇ ਸਕੂਲਾਂ 'ਚ ਪੜ੍ਹਦੇ ਪਏ ਆ। ਪ੍ਰਾਈਵੇਟ ਸਕੂਲ ਤੇ ਬੱਚੇ ਪੜ੍ਹਾਉਣ ਨੂੰ ਤਿਆਰ ਆ, ਸਾਨੂੰ ਪੈਸੇ ਦੇ ਦੇਣ, ਫੰਡ ਦੇ ਦੇਣ ਤਾਂ ਅਸੀਂ ਪੜ੍ਹਾ ਦਾਂਗੇ। ਹੁਣ ਜਿੰਨਾ ਇੱਕ ਸਕੂਲ ਸਰਕਾਰੀ ਸਕੂਲ ਤੇ ਖਰਚਾ ਕਰਦੇ ਇੱਕ ਬੱਚੇ ਦੀ ਗੌਰਮੈਂਟ, ਉਹ ਸਾਨੂੰ ਦੇਈ ਜਾਣ, ਅਸੀਂ ਪੜ੍ਹਾ ਦਾਂਗੇ, ਜਾਂ ਸਤਨਾਮ ਸਿੰਘ ਦੇਈ ਚੱਲੇ, ਇਹਦੀ ਸੰਸਥਾ ਦੇਈ ਚੱਲੇ ਸਾਨੂੰ, ਦਵੇ ਸਹੀ ਨਾ ਕੁਝ। ਹੁਣ ਪੈਸਾ ਸਾਡਾ ਲੱਗਾ ਪ੍ਰਾਈਵੇਟ, ਅਸੀਂ ਆਪਣੀਆਂ ਜਾਇਦਾਦਾਂ ਜ਼ਮੀਨਾਂ ਵੇਚ ਕੇ ਸਕੂਲ ਬਣਾਏ ਆ ਤੇ ਅਸੀਂ ਕਿਉਂ ਫ੍ਰੀ ਪੜ੍ਹਾਈਏ ਬੱਚਿਆਂ ਨੂੰ ਬਈ? ਕੀ ਸਰਕਾਰ ਪ੍ਰਾਈਵੇਟ ਹਸਪਤਾਲ ਕਿਸੇ ਨੂੰ ਫ੍ਰੀ ਫ੍ਰੀ ਇਲਾਜ ਕਰਦੀ ਆ? ਕੀ ਗੌਰਮੈਂਟ ਬਿੱਲ ਮਾਫ ਸਕੂਲਾਂ ਨੂੰ ਕਰਦੀ ਆ? ਕੀ ਗੌਰਮੈਂਟ ਜਿਹੜਾ ਵਾ ਉਹ PWD certificate free ਕਰਦੀ ਆ? ਕੀ ਗੌਰਮੈਂਟ ਜਿਹੜਾ ਵਾ ਉਹ ਸਾਨੂੰ ਫਾਇਰ ਬ੍ਰਿਗੇਡ ਸਰਟੀਫਿਕੇਟ ਫ੍ਰੀ ਕਰਦੀ ਆ? ਗੌਰਮੈਂਟ ਸਾਡੇ ਕੋਲ ਟੈਕਸ ਨਹੀਂ ਲੈਂਦੀ? ਸਕੂਲਾਂ ਪ੍ਰਾਈਵੇਟਾਂ ਸਹੂਲਤਾਂ ਗੌਰਮੈਂਟ ਦਿੰਦੀ ਕੀ ਆ? ਇਹ ਅੱਜ ਤੋਂ ਪਿਛਲੇ ਸਾਲ ਕਰੋਨਾ ਦੇ ਵਿੱਚ ਮਾਨਯੋਗ ਹਾਈ ਕੋਰਟ ਵਿੱਚ ਜਦੋਂ ਇਹ ਕੇਸ ਲੱਗਾ ਸੀ, ਸਿੰਗਲਾ ਸਾਹਿਬ ਨੇ ਲਾਇਆ ਵੀ fees, no school no fees, ਉਦੋਂ ਹੀ ਜੱਜ ਸਾਹਿਬ ਨੇ ਟਿੱਪਣੀ ਕੀਤੀ ਸੀ ਵੀ ਪ੍ਰਾਈਵੇਟ ਸਕੂਲਾਂ ਦਾ ਇਨਕਮ ਆਫ ਸੋਰਸ ਕੀ ਆ, ਪ੍ਰਾਈਵੇਟ ਸਕੂਲ the income of source ਕੀ ਆ? ਸਰਕਾਰ ਕਿਵੇਂ ਚੱਲਦੀ ਹੈ? ਸਰਕਾਰ ਨੂੰ ਟੈਕਸ ਆਉਂਦੇ ਆ, ਲੋਕਾਂ ਕੋਲ ਟੈਕਸ ਆਉਂਦੇ, ਫਿਰ ਸਰਕਾਰ ਚੱਲਦੀ ਹੈ। ਇਹ ਕੋਲੋਂ ਪੈਸੇ ਥੋੜ੍ਹਾ ਖਰਚਦੀ ਸਰਕਾਰ। ਇਸ ਕਰਕੇ ਇਹ ਸਤਨਾਮ ਸਿੰਘ ਜਿਹੜਾ ਯੋਧਾ ਨਾ, ਸਿਰਫ TRP ਆਪਣੀ ਬੱਲੇ ਬੱਲੇ ਕਰਾਉਣੀ ਚਾਹੁੰਦਾ। ਇਹਨੂੰ ਇਸ ਗੱਲ ਦੀ ਸਮਝ ਹੀ ਨਹੀਂ, ਅਕਲ ਹੀ ਨਹੀਂ। ਆਂਹਦਾ ਆਰਟੀਆਈ ਤੁਸੀਂ ਪੜ੍ਹੋ, ਅਸੀਂ ਆਰਟੀਆਈ ਐਕਟ ਪੜ੍ਹਿਆ, ਸਾਡੇ ਲਈ ਅੱਜ ਦਾ ਪੜ੍ਹਿਆ, ਤੂੰ ਤਾਂ ਹੁਣ ਆ, ਇਹ 2009 ਦਾ ਪੜ੍ਹਨ ਡਏ। ਉਹ 'ਚ ਲਿਖਿਆ, ਸਪਸ਼ਟ ਲਿਖਿਆ ਵੀ ਪੈਸੇ ਦੇਣੇ ਆ। ਬਾਹਰਲੇ ਸਟੇਟਾਂ ਸਾਰੀਆਂ 'ਚ ਹੀ ਪੈਸੇ ਲਾਗੂ ਆ ਤੇ ਪੈਸੇ ਦਿੰਦੇ ਆ। ਕੁਝ ਸਟੇਟ ਉੱਥੇ ਆਵਾਜ਼ਾਰ ਹੋਏ ਆ ਵੀ ਪੈਸੇ ਮਿਲਦੇ ਨਹੀਂ ਛੇਤੀ। ਸੋ ਮੇਰੀ ਬੇਨਤੀ ਆ ਸਤਨਾਮ ਸਿੰਘ ਨੂੰ, ਇਹ ਗੱਲ ਜਿਹੜੀ ਨਾ ਉਹ ਸੋਚ ਸਮਝ ਲੈਣੀ ਚਾਹੀਦੀ ਆ। ਐਵੇਂ ਫਾਲਤੂ ਸਕੂਲਾਂ ਵਾਲਿਆਂ ਨੂੰ ਡਰਾਉਣ ਧਮਕਾਉਣ ਦੀਆਂ ਗੱਲਾਂ ਨਾ ਕਰੇ, ਬੱਚਿਆਂ ਨੂੰ ਪੜ੍ਹਨ ਦੇ, ਬੱਚਿਆਂ ਦੀ ਜ਼ਿੰਦਗੀ ਤਬਾਹ ਨਾ ਕਰੇ ਕਿ ਸਾਡਾ ਜਿਹੜਾ ਪ੍ਰੇਮ ਪਿਆਰ ਬਣਿਆ ਬੱਚਿਆਂ ਨਾਲ, ਮਾਪਿਆਂ ਨਾਲ ਤੇ ਸਕੂਲਾਂ ਨਾਲ, ਉਹ ਨਾ ਵਿਗਾੜੇ। ਵੇਖੋ, 8 ਲੱਖ ਦੀ ਇਨਕਮ ਆਫ ਸੋਰਸ ਆ ਜਿਹੜਾ EWS ਆ, ਇਕਨੋਮਿਕਲ ਵੀਕਰ ਸਟੂਡੈਂਟਸ, 8 ਲੱਖ ਤੇ ਕੋਈ ਇਨਕਮ ਟੈਕਸ ਭਰਦਾ ਹੀ ਨਹੀਂ।
ਤੇ ਸਾਰੇ ਬੱਚੇ ਸਾਰੇ ਸਕੂਲਾਂ ਸਕੂਲ ਹੀ ਇਹਦੇ ਇਹ ਆਏ ਨੇ ਗਰੀਬ ਪਰ ਤਰਪੇ ਸਾਰਾ। ਇਹ ਉਹਦੀ ਗੱਲ ਸੋਚਣੀ ਗਲਤ ਆ, ਸਕੀਮ ਹੀ ਗਲਤ ਆ। ਸਾਨੂੰ ਵੀ ਫ੍ਰੀ ਕਰ, ਜਿੰਨੇ ਬੱਚੇ ਆ ਸਾਨੂੰ ਵੀ ਫ੍ਰੀ ਕਰ ਦੇਣ ਸਰਕਾਰ, ਸਾਨੂੰ ਪੈਸੇ ਦੇਈ ਚੱਲੇ। ਮੰਨ ਲਓ ਮੇਰੇ ਕੋਲ 1000 ਬੱਚਾ ਤੇ ਸਾਨੂੰ ਸਰਕਾਰ ਪੈਸੇ ਦੇਈ ਚੱਲੇ, ਮਹੀਨੇ ਦਾ 20 ਲੱਖ ਰੁਪਏ ਦੇਈ ਚੱਲੇ, ਅਸੀਂ ਬੱਚੇ ਪੜ੍ਹਾ ਦਾਂਗੇ। ਸਾਨੂੰ ਤੇ ਇਸ ਗੱਲ ਦੀ ਆਉਣੀ ਚਾਹੀਦੀ ਨਾ। ਅਸੀਂ ਕਹਿੰਦੇ ਆ ਵੀ ਮੈਂ ਕੱਪੜਾ ਵਧੀਆ ਪਾਉਣਾ ਤੇ ਕੱਪੜੇ ਵਧੀਆ ਮੁੱਲ ਜ਼ਿਆਦਾ ਹੋਣਾ ਹੀ ਆ। ਮੈਂ ਰੋਟੀ ਵਧੀਆ ਸਟੈਂਡਰਡ ਦੀ ਖਾਣੀ ਆ ਤੇ ਉਹਦਾ ਰੇਟ ਜ਼ਿਆਦਾ ਹੋਣਾ ਹੀ ਆ। ਜਦੋਂ ਆਪਾਂ ਰੋਟੀ ਕਿਸੇ ਚੰਗੇ ਹੋਟਲ 'ਚ ਖਾਵਾਂਗੇ, ਉਹਦਾ ਰੇਟ ਵੱਧ ਹੀ ਹੋਣਾ ਵਾ। ਢਾਬੇ ਦਾ ਰੇਟ ਦਾ ਫਰਕ ਹੀ ਆ। ਇਹ ਗੱਲ ਮੈਂ ਕਹਿੰਦਾ ਵੀ ਚੰਗੇ ਸਕੂਲ ਸਾਡੇ ਕੋਲ ਬੱਤੀਆਂ, ਏਸੀਆਂ, ਚੰਗੇ ਟੀਚਰ, ਚੰਗਾ ਸਟਾਫ, ਚੰਗਾ ਫਰਨੀਚਰ ਸਭ ਕੁਝ ਰੱਖਿਆ ਅਸੀਂ। ਤੇ ਅਸੀਂ ਬੱਚਿਆਂ ਨੂੰ ਪੜ੍ਹਾਉਣ ਨੂੰ ਤਿਆਰ ਹਾਂ। RTE act ਲਾਗੂ ਹੋਣਾ ਚਾਹੀਦਾ, ਪਰ ਉਹਦੇ ਨਾਲ ਸਾਡੀ ਕੰਡੀਸ਼ਨ, ਸਾਨੂੰ ਉਹਦਾ ਬੈਨੀਫਿਟ, ਪੈਸਾ ਜਿਹੜਾ ਫੀਸਾਂ ਉਹ ਮਿਲਣੀਆਂ ਚਾਹੀਦੀਆਂ। ਧੰਨਵਾਦ ਜੀ।